ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਦਨ ਮੈਂ ਜਿਹੜਾ ਕਲਦੇਵ ਰਸੀਲਾ ਸੀ ਪਹਿਲਾਂ ਇਹ ਜਵਾਕ ਜਿਆ ਹੁੰਦਾ ਸੀ ਹੁਣ ਥੋੜਾ ਜਿਹਾ ਸਿਆਣਾ ਹੋ ਗਿਆ ਤੇ ਚਲੋ ਹੈਗਾ ਤਾਂ ਹਲੇ ਵੀ ਜਵਾਨੀ ਹੈ ਕੋਈ ਬਹੁਤਾ ਬੁੱਢਾ ਨਹੀਂ ਹੋਇਆ ਇਹਦਾ ਤੇ ਲਾਭ ਹੀਰੇ ਦਾ ਇੱਕ ਗਾਣਾ ਹੈ ਗਾਣੇ ਦੇ ਬੋਲ ਪਤਾ ਕੀ ਹੈ ਕਹਿੰਦਾ ਬੰਦੂਖ ਨਹੀਂ ਬੰਦਵਾਸੀ ਜਿਗਰਾ ਪਾੜ ਲੀਏ ਜਣ ਕੇ ਮਨਵਾਸੀ ਕਰਨ ਵਾਸਤੇ ਬੰਦੂਖ ਦੀ ਲੋੜ ਨਹੀਂ ਕਹਿੰਦਾ ਜਿਗਰੇ ਦੀ ਲੋੜ ਹੈ ਜਾਨੀ ਕਿ ਬੈਲ ਬਣਾ ਕਰਨ ਵਾਸਤੇ ਬੰਦੂਖ ਦੀ ਲੋੜ ਨਹੀਂ ਜਿਗਰਾ ਚਾਹੀਦਾ ਮਨਵਾਸੀ ਤੋ ਪਾਵੈ ਤੇ ਇਹ ਗਾਣਾ ਚੱਲ ਰਿਹਾ ਹੈ ਇਹਨੇ ਪਹਿਲਾਂ ਇਹ ਜਵਾਖ ਜੀ ਨੇ ਪਹਿਲਾਂ ਗਾਣੇ ਵਧੀਆ ਗਾਏ ਸੀ ਧਰਮਪ੍ਰੀਤ ਦੇ ਨਾਲ ਵੀ ਚਲੋ ਪਿਆਰ ਮੁਹੱਬਤ ਦੀ ਗੱਲ ਕਰਦਾ ਸੀ ਮੈਂ ਇਹਦਾ ਨਾਲ ਨਾਲ ਸਾਨੂੰ ਕੋਈ ਮਤਲ ਨਹੀਂ ਹੈਗਾ ਵੀ ਚੰਗਾ ਹੈ ਜਾਂ ਮਾੜਾ ਜੋ ਤੇ ਬੰਦੇ ਬਨਵਾਸੀ ਦੀ ਗੱਲ ਕਰਦੇ ਨੇ ਜਿਗਰੇ ਦੀ ਗੱਲ ਕਰਦੇ ਨੇ ਰਫਲਾਂ ਦੀ ਹਥਿਆਰਾਂ ਦੀ ਗੱਲ ਕਰਦੇ ਆ ਉਦੋਂ ਹਾਸਾ ਵੀ ਹੁੰਦਾ ਵੀ ਬਨਵਾਸੀ ਕਰਨੀ ਜਾਂ ਬੈਲਪਣਾ ਕਰਨਾ ਉੱਥੇ ਕਿਹੋ ਜਿਹਾ ਜਿਗਰਾ ਚਾਹੀਦਾ ਤੁਹਾਨੂੰ ਪਹਿਲਾਂ ਲਾਹ ਹੀਰੇ ਦਾ ਡੱਗਣਾ ਸੀ ਨਾ ਸ਼ਾਇਦ ਆਰ ਨੇਤਨ ਮੈਂ ਉਹ ਵੀ ਗੱਲ ਕੀਤੀ ਸੀ ਧੌਣਾ ਚੋ ਕਿल्ले ਕਢਣ ਦੀ ਸਾਡੀ ਰੱਬ ਨੇ ਡਿਊਟੀ ਲਈ ਹੈ ਤੇ ਹੁਣ ਵੀ ਲਾਹ ਹੀਰੇ ਨਾਲੀ ਦਾ ਗਾਣਾ ਹੈ ਮੁਨਿ ਦੀ ਬਨਵਾਸੀ ਦੀ ਗੱਲ ਕਰਦੇ ਆ ਜਿਹੜੇ ਜਿਗਰੇ ਦੀ ਗੱਲ ਕਰਦੇ ਆ ਮੈਂ ਆਮ ਜਿਹਾ ਬੰਦਾ ਜੇ ਮੈਂ ਤੇਰੇ ਘਰ ਆਵਾਂ ਮੰਨ ਕੇ ਚਲੋ ਤੇਰਾ ਦਰਵਾਜ਼ਾ ਖੜਕਾਵਾਂ ਤੇ ਤੈਨੂੰ ਕਹਾਂ ਵੀ ਆਪ ਬਨਵਾਸ਼ਾ ਬਾਹਰ ਨਿਕਲ ਵੱਡਾ ਬੈਲੀ ਬਣਦਾ ਗਾਣਿਆਂ ਵਿੱਚ ਤੇ ਫਿਰ ਬਾਹਰ ਨਿਕਲ ਕੇ ਗੱਲ ਕਰੇਗਾ ਫਿਰ ਬੈਲਪਣਾ ਦਿਖਾਵੇਂਗਾ ਬਨਵਾਸੀ ਕੰਮ ਆਉ ਫਿਰ ਇੱਕ ਹੋਰ ਨਾਲ ਕਹਿਣਾ ਚਾਹੁੰਨਾ ਜੇ ਤੁਹਾਡੇ ਐਡੀ ਜਿਗਰੇ ਐ ਐਨੇ ਹੀ ਤੁਸੀਂ ਬੈਲੀ ਬਣਦੇ ਹੋ ਤੁਹਾਨੂੰ ਬੰਦੂਖਾਂ ਦੀ ਲੋੜ ਨਹੀਂ ਫਿਰ ਕਿਸਾਨ ਜਿਹੜੇ ਬੈਠੇ ਨੇ ਧਰਨਾਂ ਤੇ ਉਹ ਸ਼ੁਭਕਰਨ ਮੁੰਡਾ ਗੋਲੀ ਮਾਰ ਕੇ ਮਾਰਦਾ ਸੀ ਫਿਰ ਉੱਥੇ ਜਾ ਕੇ ਮਰੋ ਨਾ ਜੇ ਜਿਗਰਾ ਤੁਹਾਡਾ ਹੈਗਾ ਜਾਂ ਤੁਸੀਂ ਗਾਣਿਆਂ ਵਿੱਚ ਫੁਕਰ ਪਣਾ ਕਰਨਾ ਹੁੰਦਾ ਇਹਦਾ ਮਤਲਬ ਲੋਕਾਂ ਦੇ ਪੁੱਤਾਂ ਨੂੰ ਢਕਾਉਣਾ ਹੁੰਦਾ ਵੀ ਜਿਗਰਾ ਰੱਖੋ ਬੈਲ ਪਣਾ ਕਰਨ ਦਾ ਬਨਵਾਸੀ ਕਰਨ ਦਾ ਜਨ ਕਿ ਇਹ ਕਹਿਣਾ ਚਾਹੁੰਦੇ ਹੋ ਇਹ ਗੰਦ ਪਾਉਣਾ ਚਾਹੁੰਦੇ ਹੋ ਕਿ ਡੱਕ ਬੈਲੀ ਹੈ ਯਾਰ ਤੂੰ ਕੌਦਾ ਜਵਾਕ ਐ ਤੂੰ ਜੇ ਕਿ ਦਿਨ ਛੇਤਰ ਲਾ ਲਿਆ ਨਾ ਤੇ ਫਿਰ ਆ ਜਿਹੜੀ ਬੈਲ ਪਣੇ ਵਾਲੀ ਗੱਲ ਗਾਣੇ ਵਿੱਚ ਕੀਤੀ ਐ ਨਾ ਇਹ ਇਹ ਫਿਰ ਉਸ ਵਕਤ ਚਲਣੀ ਨਹੀਂ ਬਣਵਾ ਸੀ ਥੋੜਾ ਜਿਹਾ ਧਿਆਨ ਰੱਖ ਲੋ ਪੰਜਾਬ ਦਾ ਬੇੜਾ ਨੌਜਵਾਨ ਦਾ ਬੇੜਾ ਗਰਕ ਨਾ ਕਰੋ ਜੁੱਤੀਆਂ ਦੀ ਘਾਟ ਐ ਨੂੰ ਸਿਰੇ ਦੀ ਮੈਨੂੰ ਦੱਸ ਕਿੱਥੇ ਐ ਤੂੰ ਤੇਰਾ ਬੈਲ ਬਣਾ ਕਢੀਏ ਐਵੇਂ ਯਾਰ ਫੁਕਰੀਆਂ ਮਾਰੀ ਜਾਂਦੇ ਕੋਈ ਚਾਜਦਾ ਕੰਮ ਕਰ ਲੋ ਤੁਸੀਂ ਹੋਰ ਕਿਤੇ ਗਾਣੇ ਨਹੀਂ ਗਾਉਣ ਵਾ ਤੇ ਹੋਰ ਵੀ ਗਾ ਸਕਦੇ ਓ ਤੁਸੀਂ ਕੇਵਲ ਬਨਵਾਸੀ ਕਰਨੀਏ ਗਾਣੇ ਵਿੱਚ ਫਿਰ ਜਦੋਂ ਗੈਰਿਕ ਤੋਂ ਦਾ ਕਿਸੇ ਦਾ ਫੋਨ ਆਵੇ ਫਿਰ ਉਹਨੂੰ ਸਕਾਉਟਿੰਗ ਜਾਂਦੀਆਂ ਨੇ ਫਿਰ ਬਿਲਕਦੇ ਹੁੰਦੇ ਆ ਫਿਰ ਮਿੰਤਾ ਕਰਦੇ ਹੁੰਦੇ ਆ ਯਾਰ ਕਿਉਂ ਸ਼ਰਮ ਲਾਹੀ ਆ ਤੁਸੀਂ ਜੇ ਕਿਸੇ ਨੇ ਜੁੱਤੀ ਕੱਢ ਲਈ ਨਾ ਕਾਕਾ ਚੇਤੇ ਰੱਖੀ ਤੇ ਫਿਰ ਗੱਡੀ ਦੀ ਟਾਕੀ ਵੀ ਨਹੀਂ ਲੱਗਦੀ ਹੁੰਦੀ ਤੇਰੇ ਵਰਗੇ ਤੋਂ ਇਹ ਗਾਣਿਆਂ ਵਿੱਚ ਕਹਿਣਾ ਸੌਖਾ ਹੁੰਦਾ ਇੱਕ ਨਾਲੇ ਦੇ ਨੇ ਕੋਈ ਸਰਦਾਰ ਜਾਂ ਹੋਰ ਆ ਉਹ ਕਾਫੀ ਕਿਤੇ ਬੰਬੇ ਜਾਂਦਾ ਸੀ ਐਕਟਰਾਂ ਦੇ ਘਰਾਂ ਜਾ ਕੇ ਤਾਨੇ ਮੇਨੇ ਮਾਰਦਾ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀਗਾ ਉਹਦਾ ਮੈਨੂੰ ਹੁਣ ਨਾਂ ਨਹੀਂ ਯਾਦ ਆਉਂਦਾ ਉਹਦੀ ਫੋਟੋ ਮੈਂ ਜ਼ਰੂਰ ਲਾਉਂਗਾ ਇੱਥੇ ਇੱਕ ਉਹ ਇਹਦੇ ਨਾਲ ਤੁਹਾਡੇ ਕੋਲੇ ਯਾਰ ਨਕਲੀ ਡੁਪਲੀਕੇਟ ਜਿਹੜਾ ਅਸਲਾ ਹੁੰਦਾ ਉਹ ਦਿਖਾਉਣ ਵਾਇਤੇ ਠੀਕ ਹੈ ਤੇ ਉਹਦੇ ਤੋਂ ਕਿੰਨੇ ਜਿਹੜੇ ਨੌਜਵਾਨ ਹੈ ਉਹ ਗਮਰਾਹ ਹੋ ਜਾਂਦੇ ਆ ਤੁਸੀਂ ਉਹਨਾਂ ਨੂੰ ਉਸ ਕੌਨੇ ਹੋ ਹਨ ਗਲਤ ਰਸਤੇ ਤੇ ਤੋੜ ਦਿਓ ਨੌਜਵਾਨੀ ਨੂੰ ਕਿੱਡਾ ਤੂੰ ਬਣਵਾ ਸੈਂ ਕਿੱਡਾ ਤੂੰ ਬੈਲਿੰਗ ਏ ਤੇਰੇ ਚਾਰ ਗਾਣੇ ਚੱਲੇ ਨੇ ਵਧੀਆ ਪਹਿਲਾਂ ਲੋਕ ਤੈਨੂੰ ਸੁਣਦੇ ਸੀ ਤੇ ਇਹੋ ਜਿਹਾ ਬੈਲਪਣਾ ਗਾਣੇ ਵਿੱਚ ਕਿਉਂ ਲੈ ਕੇ ਆਉਣੇ ਹੋ ਯਾਰ ਕੀ ਕੱਢੋਂਗੇ ਨੌਜਵਾਨੀ ਨੂੰ ਜਾਂ ਜਿਹੜੇ ਬੱਚੇ ਨੇ ਉਹਨਾਂ ਨੂੰ ਤੁਸੀਂ ਗਲਤ ਰਸਤੇ 'ਤੇ દો ਰਹੇ ਹੋ ਮੈਂਨ ਤੈਨੂੰ ਇਹ ਵੀਡੀਓ ਵਿੱਚ ਇੱਕ ਚੈਲੰਜ ਕਰਦਾ ਮੈਨੂੰ ਦੱਸੀ ਮੜਾ ਇਹ ਤੂੰ ਕਿੱਥੇ ਰਹਿਣਾ ਤੈਨੂੰ ਪੁੱਛਾਂ ਗਿਆ ਕਿ ਤੇਰਾ ਬੈਲ ਬਣਾ ਫਿਰ ਕਟਿੰਗ ਗੀਤਾਂ ਵਿੱਚ ਜਿਹੜਾ ਤੂੰ ਗਾਇਆ ਹੋਇਆ ਕੋਈ ਯਾਰ ਚੱਜ ਦੀ ਗੱਲ ਕਰ ਲੋ ਕਾਦੇ ਲਈ ਇਹ ਕੁਛ ਕਰ ਰਹੇ ਹੋ ਲੈ ਦੇਖ ਲੋ ਬੋਲ ਦੇਖ ਲੋ ਗਾਣੇ ਦੇ ਇਹ ਜਿਹੜਾ ਲਿਖਣ ਵਾਲਾ ਕੰਜਰਾਜ ਕਹਿੰਦਾ ਕਹਿੰਦਾ ਬੰਦੂਖ ਦੀ ਲੋੜ ਨਹੀਂ ਕਹਿੰਦਾ ਮਨਵਾਸੀ ਕਰਨ ਲਈ ਜਿਗਰੇ ਦੀ ਲੋੜ ਹੈ ਦੇਖੋ ਪਹਿਲਾਂ ਜਿਗਰੇ ਦੇ ਨੂੰ ਅਰਥ ਅਰਥ ਪੁੱਛੋ ਫਿਰ ਮਨਵਾਸੀ ਪੁੱਛੋ ਤੇ ਫਿਰ ਇਹਨੂੰ ਪੁੱਛੋ ਵੀ ਅਸਲਾ ਕੀ ਹੁੰਦਾ ਹੈ ਕੱਲ ਦੀ ਭੂਤਨੀ ਸੇਵਾ ਵਿੱਚ ਅੱਧ ਜਦੋਂ ਮੈਂ ਖੱਚ ਸ਼ਬਦ ਆ ਕਤੀੜ ਸ਼ਬਦ ਵਰਤਦਾ ਹੁੰਨਾ ਨਾ ਉਦੋਂ ਤਾਂ ਵਰਤਦਾ ਹੁੰਨਾ ਵੀ ਇਹ ਲੋਕ ਨਾ ਅਸਲ ਖੱਚਾਂ ਤੇ ਅਸਲ ਕਦੀੜਾਂ ਨੇ ਤੇ ਫਿਰ ਫਿਰ ਜਦੋਂ ਜਦੋਂ ਕਿਤੇ ਇਹਨਾਂ ਨੂੰ ਕਿਤੇ ਘੇਰ ਲਿਆ ਜਾਂਦਾ ਨਾ ਰਾਹੂ ਦੇ ਵਿੱਚ ਕੋਈ ਕਿ ਸਾਹਮਣੇ ਆ ਜਾਵੇ ਤੇ ਫਿਰ ਮੈਂ ਕਹਿੰਦਾ ਵੀ ਕਾ ਨੂੰ ਉਹ ਗੱਲ ਕਹਿਣੀ ਹੈ ਮੈਂ ਚਲੋ ਗੰਦਗੀ ਹੈ ਤੇ ਪਰ ਇਹ ਲੋਕ ਛਤਰਖਾਨ ਤੋਂ ਬਿਨਾਂ ਠੀਕ ਨਹੀਂ ਹੁੰਦੇ ਬਸ ਟ੍ਰੈਂਡ ਚਾਹੀਦਾ ਹੈ ਵੀ ਗਾਣਾ ਚੱਲੇ ਸਾਡਾ ਮੈਂ ਕਹਿੰਦਾ ਇੱਕ ਲਾਭ ਹੀਰਾ ਹੋ ਗਿਆ ਇਹ ਕਹੇ ਹੋ ਗਿਆ ਇੱਕ ਲਿਖਣ ਵਾਲਾ ਜਿਹੜਾ ਸ਼ੇਰੋ ਸ਼ੂਰ ਹੁੰਦਾ ਕੋਈ ਹੈਗਾ ਬੰਦਾ ਠੀਕ ਹੈ ਇਹਨਾਂ ਨੇ ਤਿੰਨਾਂ ਦੇ ਜੁੱਤੀਆਂ ਪਹਿਣੀਆਂ ਚਾਹੁੰਦੇ ਨੇ ਖਾਸ ਕਰਕੇ ਪਹਿਲਾ ਜਿਹੜਾ ਆ ਕੁਲਦੀਪ ਰਸੀਲਾ ਇਹਦੇ ਤਾਂ ਜ਼ਰੂਰ ਪਹਿਣੀਆਂ ਚਾਹੀਦੀਆਂ ਨੇ ਇਹਦੇ ਨਾਲ ਪਹਿਲਾਂ ਗਾਣੇ ਤੁਸੀਂ ਸੁਣੇ ਹੋਣੇ ਤੇ ਵਧੀਆ ਗੁੰਦਾ ਰਿਹਾ ਇਹ ਲੋਕ ਚਾਹੁੰਦੇ ਵੀ ਸੀ ਤੇ ਪਤਾ ਨਹੀਂ ਹੁਣ ਕੀ ਦਿਮਾਗ ਦੇ ਵਿੱਚ ਕੀੜਾ ਬੜੇ ਲੈ ਹੁਣ ਬਨਵਾਸੀ ਕਰਨੀ ਆ ਕਹਿੰਦੇ ਸੀ ਜਿਗਰਾ ਚਾਹੀਦਾ ਬਨਵਾਸੀ ਕਰਨ ਵਾਸਤੇ ਵੀ ਕਹਿੰਦੇ ਕਰ ਲੋ ਗੱਲ ਜਾਂ ਸ਼ਰਮ ਕਰੋ ਪਰ ਜੇ ਕਿਤੇ ਕਾਕਾ ਮੈਨੂੰ ਮਿਲ ਗਿਆ ਨਾ ਤੇਰੇ ਬਨਵਾਸੀ ਮੈਂ ਜ਼ਰੂਰ ਘੜੂੰ ਤੇਰੇ ਛਤਰ ਦੇਖੇ ਫਿਰ ਪੈਂਦਾ ਮੈਨੂੰ ਚੰਗੀ ਤਰ੍ਹਾਂ ਜਾਣਦਾ ਤੂੰ ਚੰਗੀ ਤਰ੍ਹਾਂ ਦੇਖਿਆ ਹੋਣਾ ਫੇਸਬੁੱਕ ਤੇ YouTube ਤੇ ਚੈਨਲ ਚੰਗੀ ਤਰ੍ਹਾਂ ਦੇਖਿਆ ਹੋਣਾ ਤੇ ਲਾਭ ਹੀਰੇ ਨੂੰ ਪਤਾ ਮੇਰੇ ਬਾਰੇ ਜੇ ਕਿਤੇ ਮੈਨੂੰ ਮਿਲ ਗਿਆ ਨਾ ਤੇਰੇ ਜੁੱਤੀ ਚੰਗੀ ਤਰ੍ਹਾਂ ਫੇਰੂੰ ਧਿਆਨ ਰੱਖੀ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਇਹ ਸੱਭਿਆਚਾਰ ਦੇਣਾ ਆ ਬਨਵਾਸੀਆਂ ਨੇ ਦੇਣੀਆਂ ਅਸਲ ਇਹ ਨਾ ਪ੍ਰਮੋਟ ਕਰੋ ਪੰਜਾਬ ਦੇ ਵਿੱਚ ਰਹਿੰਦੇ ਹੋ ਤੁਸੀਂ ਤੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨਾ ਤੁਹਾਨੂੰ ਲਾਣਤਾ ਪਾਉਣਗੇ ਲੈ ਕਰ ਲਓ ਗੱਲ ਕਿੱਡਾ ਤੂੰ ਸੂਰਮਾ ਕਿੱਡਾ ਤੂੰ ਬੈਲੀ ਹੈ ਯਾਰ ਚਾਹੀਦੀ ਐ ਜਿਗਰੇ ਇਹਨਾਂ ਨੂੰ ਬਨਵਾਸੀ ਕਰਨ ਵਾਸਤੇ ਲੈ ਇਹ ਬੇਨਤੀ ਮੈਂ ਤਾਂ ਕੀਤੀ ਐ ਇਹ ਜਿਹੜੇ ਕਲਾਕਾਰ ਨੇ ਨਾ ਤੇ ਇਹ ਨੌਜਵਾਨੇ ਨੂੰ ਗਲਤ ਰਸਤੇ ਤੇ ਤੋਰਦੇ ਨੇ ਤੇ ਖਿੱਤਰ ਫੇਰ ਉਫੜ ਕੇ ਇਹਨਾਂ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ